ਸ਼੍ਰੋਮਣੀ ਅਕਾਲੀ ਦਲ ਤੇ BJP ਦੀ ਤਾਲਮੇਲ ਕਮੇਟੀ ਦੀ ਬੈਠਕ ਜਾਰੀ ਹੈ, ਜਿਸ ਵਿੱਚ ਪ੍ਰਾਪਰਟੀ ਟੈਕਸ ਸੰਬੰਧੀ ਅਹਿਮ ਫੈਸਲਾ ਲਿਆ ਜਾ ਸਕਦਾ ਹੈ। ਅੱਜ ਦੀ ਬੈਠਕ ਵਿੱਚ ਲਏ ਫੈਸਲੇ ਤੇ ਤੇਈ ਸਤੰਬਰ ਨੂੰ ਕੈਬਨਿਟ ਵਿੱਚ ਮੋਹਰ ਲੱਗੇਗੀ। ਲੋਕ ਸਭਾ ਚੋਣਾਂ ਤੋਂ ਬਾਅਦ ਪ੍ਰਾਪਰਟੀ ਟੈਕਸ ਵੱਡਾ ਮੁੱਦਾ ਬਣ ਕੇ ਉਭਰਿਆ। ਪ੍ਰਾਪਰਟੀ ਟੈਕਸ ਕਾਰਨ ਸਰਕਾਰ ਨੂੰ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪਿਆ ਕਰਨਾ ਹੀ ਪਿਆ, ਬਲਕਿ BJP ਲੀਡਰਾਂ ਨੇ ਵੀ ਪ੍ਰਾਪਰਟੀ ਟੈਕਸ 'ਚ ਸੋਧ ਕਰਨ ਦੀ ਮੰਗ ਚੁੱਕੀ। ਹਾਲਾਂਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਵੀ BJP ਇਸ ਦਾ ਵਿਰੋਧ ਕਰਦੀ ਆ ਰਹੀ ਸੀ, ਪਰ ਸ਼ਾਇਦ ਉਦੋਂ ਪੰਜਾਬ ਵਿੱਚ BJP ਦੀ ਭੂਮਿਕਾ ਇੰਨੀ ਵੱਡੀ ਨਹੀਂ ਸੀ ਕਿ ਵਿਰੋਧ ਫੈਸਲਾਕੁੰਨ ਹੋ ਸਕੇ। ਉਸ ਤੋਂ ਬਾਅਦ ਤਾਲਮੇਲ ਕਮੇਟੀ ਬਣਾਈ ਗਈ, ਜਿਸ ਦੇ ਵਿੱਚ ਤਿੰਨ ਅਕਾਲੀ ਦਲ ਦੇ ਲੀਡਰ ਨੇ ਅਤੇ ਤਿੰਨ BJP ਦੇ ਲੀਡਰ ਨੇ ਅਤੇ ਤਾਲਮੇਲ ਕਮੇਟੀ ਦੀ ਬੈਠਕ ਜਾਰੀ ਹੈ। ਪ੍ਰਾਪਰਟੀ ਟੈਕਸ ਸੰਬੰਧੀ ਅਹਿਮ ਫੈਸਲਾ ਲਿਆ ਜਾ ਸਕਦਾ ਹੈ ਤੇ ਅੱਜ ਦੀ ਬੈਠਕ ਵਿੱਚ ਲਏ ਫੈਸਲੇ ਤੇ ਤੇਈ ਸਤੰਬਰ ਨੂੰ ਕੈਬਨਿਟ ਵਿੱਚ ਮੋਹਰ ਲੱਗੇਗੀ।
ਅਕਾਲੀ ਭਾਜਪਾ ਤਾਲਮੇਲ ਕਮੇਟੀ ਦੀ ਅਹਿਮ ਬੈਠਕ ਹੋਣ ਜਾ ਰਹੀ ਹੈ। ਇਸ ਬੈਠਕ ਸਭ ਤੋਂ ਵੱਡਾ ਮੁੱਦਾ ਪ੍ਰਾਪਰਟੀ ਟੈਕਸ ਰਹੇਗਾ। ਰਸਮੀ ਤੌਰ ਤੇ ਇਹ ਫੈਸਲਾ ਲਿਆ ਜਾਏਗਾ ਕਿ ਪੰਜਾਬ 'ਚ ਪ੍ਰਾਪਰਟੀ ਟੈਕਸ ਘਟਾਇਆ ਜਾਵੇ, ਕਿਉਂਕਿ ਤੇਈ ਤਰੀਕ ਨੂੰ ਪੰਜਾਬ ਕੈਬਨਿਟ ਦੀ ਬੈਠਕ ਹੈ। ਇਸ ਬੈਠਕ ਦੇ ਅੰਦਰ ਆਫੀਸ਼ੀਅਲੀ ਪ੍ਰਾਪਰਟੀ ਟੈਕਸ ਘਟਾਇਆ ਜਾਏਗਾ। ਸੂਤਰਾਂ ਮੁਤਾਬਕ ਇੱਕ ਸੌ ਪੱਚੀ ਗਜ ਤੇ ਪ੍ਰਾਪਰਟੀ ਟੈਕਸ ਨਹੀਂ ਲੱਗੇਗਾ। ਇਸ ਤੋਂ ਇਲਾਵਾ ਜੋ ਕਲੈਕਟਰ ਰੇਟ ਤੇ ਪੰਜਾਬ 'ਚ ਪ੍ਰਾਪਰਟੀ ਟੈਕਸ ਲੱਗਦਾ ਸੀ, ਉਹ ਵੀ ਨਹੀਂ ਲੱਗੇਗਾ। ਫਲੈਟ ਤੌਰ ਦੇ ਉੱਤੇ ਪ੍ਰਾਪਰਟੀ ਟੈਕਸ ਲਗਾਇਆ ਜਾਏਗਾ, ਕਿਉਂਕਿ ਮਿਊਨਿਸਪਲ ਇਲੈਕਸ਼ਨਾਂ ਆ ਰਹੀਆਂ ਨੇ ਪੰਜਾਬ ਦੇ ਅੰਦਰ। ਮਿਊਨਿਸਪਲ ਇਲੈਕਸ਼ਨਾਂ ਦੇ ਅੰਦਰ ਅਕਾਲੀ ਭਾਜਪਾ ਗੱਠਜੋੜ ਨੂੰ ਲੋਕ ਸਭਾ ਚੋਣਾਂ ਦੀ ਤਰ੍ਹਾਂ ਨੁਕਸਾਨ ਨਾ ਹੋਵੇ, ਇਸ ਕਰਕੇ ਗੱਠਜੋੜ ਫੈਸਲੇ ਲੈ ਰਿਹਾ ਹੈਗਾ। ਤਾਲਮੇਲ ਕਮੇਟੀ ਵੀ ਇਸ ਕਰਕੇ ਬਣਾਈ ਗਈ ਸੀ। ਜਿਹੜੇ ਤਮਾਮ ਮੁੱਦੇ ਸੀ ਚੋਣਾਂ ਦੇ ਦੌਰਾਨ, ਪ੍ਰਾਪਰਟੀ ਟੈਕਸ ਸੀ, ਰੇਤਾ ਬਜਰੀ ਸੀ, ਕਿਵੇਂ ਉਹਨਾਂ ਤੇ ਕੰਮ ਕਰਕੇ ਉਹਨਾਂ ਦੇ ਰੇਟ ਘਟਾਏ ਜਾਣ ਜਾਂ ਉਹਨਾਂ ਨੂੰ ਸਿੱਧੇ ਰਾਹ ਤੇ ਕਿਵੇਂ ਲਿਆਂਦਾ ਜਾਵੇ, ਕਿਉਂਕਿ ਗੱਠਜੋੜ ਦੇ ਖਿਲਾਫ ਲੋਕਾਂ 'ਚ ਕਾਫੀ ਰੋਸ ਸੀ ਇਹਨਾਂ ਮੁੱਦਿਆਂ ਨੂੰ ਲੈ ਕੇ। ਹੁਣ ਤੇਈ ਤਰੀਕ ਨੂੰ ਕੈਬਨਿਟ ਦੇ ਅੰਦਰ ਮੋਹਰ ਲੱਗੇਗੀ, ਪ੍ਰਾਪਰਟੀ ਟੈਕਸ ਘਟੇਗਾ। ਉਸ ਤੋਂ ਪਹਿਲਾਂ ਇਹ ਕਮੇਟੀ ਹੈ ਜਿਹੜੀ ਤਾਲਮੇਲ ਕਮੇਟੀ ਹੈ, ਇਹਦੇ ਲੀਡਰ ਰਸਮੀ ਤੌਰ ਦੇ ਉੱਤੇ ਐਲਾਨ ਕਰਨਗੇ ਕਿ ਤੇਈ ਤਰੀਕ ਨੂੰ ਕੈਬਨਿਟ ਪ੍ਰਾਪਰਟੀ ਟੈਕਸ ਘਟਾਏਗੀ। ਉਸ ਤੋਂ ਪਹਿਲਾਂ ਅਸੀਂ ਇਹ ਫੈਸਲਾ ਲਿਆ, ਕਿਉਂਕਿ ਇਹ ਕਮੇਟੀ ਇਸੇ ਲਈ ਬਣਾਈ ਗਈ ਸੀ। Yadvinder Singh, ABP Sanjha, Chandigarh.